ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਮੇਰੇ ਨਾਲ ਨੇ ਸਾਡੇ ਮੀਤ ਪ੍ਰਧਾਨ ਸੁਤੰਤਰਪਾਲ ਸਿੰਘ। ਸੋ ਦੋਸਤੋ, ਅੱਜ ਜਿਹੜੀ ਗੱਲ ਕਰਨ ਲੱਗਿਆ ਤੁਹਾਡੇ ਨਾਲ, ਬਹੁਤ ਦਿਨਾਂ ਤੋਂ ਦੇਖ ਰਿਹਾ ਸੀ ਜੋ ਪੰਜਾਬ ਦੇ ਹਾਲਾਤ ਨੇ, ਜਿਵੇਂ ਕਿ ਸਾਡੀ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਆਮ ਲੋਕਾਂ ਦੀ ਚੁਣੀ ਹੋਈ, ਅਸੀਂ ਆਪਣੀ ਸਰਕਾਰ ਸਮਝ ਕੇ, ਆਮ ਬੰਦੇ ਦੀ ਸਰਕਾਰ ਸਮਝ ਕੇ ਜਿਹਨੂੰ ਵੋਟਾਂ ਪਾਈਆਂ ਸੀ, ਜਿਤਾਇਆ ਸੀ, ਸੱਤਾ ਦੇ ਵਿੱਚ ਆਈ ਸੀ। ਤੇ ਇਹਨਾਂ ਨੇ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਸਭ ਨੂੰ ਪਤਾ ਹੀ ਹੈ, ਮੇਰੇ ਦੱਸਣ ਦੀ ਲੋੜ ਨਹੀਂ ਕੋਈ, ਪਰ ਫਿਰ ਵੀ ਚਲੋ ਮੇਰਾ ਫਰਜ਼ ਬਣਦਾ ਕਿ ਮੈਂ ਇੱਕ ਲਾਈਵ ਦੇ ਰਾਹੀਂ ਜਾਂ ਆਪਣੇ ਕਿਸੇ ਵੀ ਸੋਸ਼ਲ ਮੀਡੀਆ ਰਾਹੀਂ ਜਾਂ ਮੈਂ ਹੋ ਸਕਦਾ ਵੀ ਕਿ ਮੈਂ ਇਹਨਾਂ ਨੂੰ ਕੁਝ ਯਾਦ ਕਰਾਵਾਂ, ਕੁਝ ਗੱਲਾਂ ਜੋ ਕਰਕੇ ਸੱਤਾ ਦੇ ਵਿੱਚ ਆਏ ਸੀ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀਆਂ। ਸੋ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਇਹਨਾਂ ਨੇ ਪਹਿਲਾਂ ਐਲੀਗੇਸ਼ਨ ਲਾਏ। ਪਹਿਲਾਂ ਮੈਂ ਕਹਿੰਦਾ, ਮੈਂ ਸਾਫ਼ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੇਰਾ ਕਿਸੇ ਨਾਲ ਵੀ ਕੋਈ ਨਿੱਜੀ ਮੇਰੀ ਕੋਈ ਦੁਸ਼ਮਣੀ ਨਹੀਂ ਹੈ ਜਾਂ ਕੋਈ ਮੇਰਾ ਬਹੁਤ ਕਰੀਬੀ ਨਹੀਂ ਹੈ ਕਿ ਮੈਂ ਕਿਸੇ ਦੇ ਖਿਲਾਫ ਬੋਲਾਂ ਜਾਂ ਕਿਸੇ ਦੇ ਹੱਕ 'ਚ ਬੋਲਾਂ, ਇਹੋ ਜਿਹੀ ਮੇਰੀ ਕੋਈ ਵੀ ਮਨਸ਼ਾ ਨਹੀਂ ਹੈ। ਸੋ ਇਹਨਾਂ ਨੇ ਪਹਿਲਾਂ ਕਿਹਾ ਕਿ ਜਿਹੜਾ ਮਜੀਠੀਆ ਏ ਉਹ ਚਿੱਟੇ ਦਾ ਮੰਨ ਲਓ ਕੰਮ ਕਰਦਾ। ਚਲੋ ਟਾਈਮ ਆਇਆ, ਸਰਕਾਰ ਚੇਂਜ ਹੋ ਗਈ, ਇਹ ਸੱਤਾ ਦੇ ਵਿੱਚ ਆ ਗਏ। ਪਰ ਮੈਂ ਪੁੱਛਣਾ ਚਾਹੁੰਦਾ ਕਿ ਮਜੀਠੀਆ ਸੀਗਾ ਜਦੋਂ ਤੁਸੀਂ ਉਹ ਤੇ ਐਲੀਗੇਸ਼ਨ ਲਾਤੇ, ਅੱਜ ਤਾਂ ਮਜੀਠੀਆ ਵੀ, ਸਰਕਾਰ ਤੁਹਾਡੀ ਹੈ, ਜਿਹਦੀ ਸਰਕਾਰ ਹੁੰਦੀ ਹੈ ਉਹਦਾ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਪੂਰਾ ਦਬਦਬਾ ਹੁੰਦਾ ਹੀ ਆ, ਉਹ ਕਿਸੇ ਦੀ ਵੀ ਹੋਵੇ। ਸੋ ਮੈਂ ਜਿੱਥੇ ਤੱਕ ਦੇਖਿਆ ਕਿ ਪੂਰੀ ਤੁਹਾਡੀ ਨਿਗਾਹ ਹੁਣ ਸਾਰਿਆਂ ਤੇ ਹੁੰਦੀ ਓ ਹੈ, ਹੋਵੇਗੀ ਵੀ, ਪਰ ਦੁੱਖ ਦੀ ਗੱਲ ਜਿਹੜੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਚਿੱਟਾ ਹੈ ਹੁਣ ਕੌਣ ਵਿਕਾ ਰਿਹਾ? ਆਏ ਦਿਨ ਜਿਹੜਾ ਮੈਂ ਅਖਬਾਰ ਪੜ੍ਹਦਾ ਜਦੋਂ ਚੱਕਦਾ ਸਵੇਰੇ, ਕੋਈ ਨਾ ਕੋਈ ਨਸ਼ੇ ਦੀ ਓਵਰਡੋਜ਼ ਕਾਰਨ ਜਾਂ ਨਸ਼ੇ ਦੇ ਕਾਰਨ ਮੌਤ ਹੋਈ ਹੁੰਦੀ ਹੈ, ਕੋਈ ਨਾ ਕੋਈ ਨਸ਼ੇ ਦੇ ਜਿਹੜੇ ਵੇਚਣੇ ਵਾਲੇ ਆ ਫੜੇ ਹੋਏ ਹੁੰਦੇ ਆ। ਕੀ ਤੁਸੀਂ ਗੱਲ ਕੀਤੀ ਸੀ ਕਿ ਨਸ਼ਾ ਇੰਨੇ ਟਾਈਮ ਦੇ ਵਿੱਚ ਖਤਮ ਕਰ ਦੋਗੇ, ਕਿਉਂ ਨਹੀਂ ਹੁਣ ਤੱਕ ਖਤਮ ਹੋਇਆ? ਹੁਣ ਕਿਹੜੀ ਇਹੋ ਜਿਹੀ ਗੱਲ ਹੋ ਗਈ ਜੋ ਤੁਸੀਂ ਨਸ਼ਾ ਖਤਮ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਅਸਫਲ ਹੋਏ ਹੋ? ਤੁਹਾਡੇ ਕੋਲ ਸਭ ਕੁਝ ਹੈ, ਸਾਰਾ ਸਿਸਟਮ ਤੁਹਾਡਾ ਹੈ, ਹੁਣ ਤਾਂ ਤੁਸੀਂ ਨਸ਼ਾ ਖਤਮ ਕਰ ਸਕਦੇ ਸੀ ਨਾ। ਦੁੱਖ ਦੀ ਗੱਲ ਹੈ ਜਿਹੜਾ ਨਸ਼ਾ ਹੁਣ ਤੱਕ ਖਤਮ ਨਹੀਂ ਹੋਇਆ। ਮੈਂ ਵਿਦ ਪ੍ਰੂਫ ਗੱਲਾਂ ਕਰਦਾ ਹੁੰਦਾ, ਚਾਹੇ ਤੁਸੀਂ ਕਿਤੇ ਵੀ ਦੇਖ ਲਓ ਪੰਜਾਬ ਦੇ ਵਿੱਚ ਬੜੇ ਬੜੇ ਵਾਅਦੇ ਸੀ ਤੁਹਾਡੇ ਵੀ ਅਸੀਂ ਸਾਡੇ ਕੰਮ ਬੋਲਣਗੇ, ਅਸੀਂ ਫਲੈਕਸਾਂ ਨਹੀਂ ਲਾਵਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਤੁਸੀਂ ਕੰਮ ਘੱਟ ਕੀਤੇ, ਫਲੈਕਸਾਂ ਜਿਹੜੀ ਤੁਸੀਂ ਬਹੁਤ ਲਗਾਤੀਆਂ। ਖੈਰ, ਪਟਿਆਲੇ ਵਾਲੀਆਂ ਤਾਂ ਦੱਸਣ ਦੀ ਲੋੜ ਨਹੀਂ ਹੈ ਉੱਥੇ ਕਿੰਨੀਆਂ ਫਲੈਕਸਾਂ ਤੇ ਕਿੰਨੇ ਨੀਂਹ ਪੱਥਰ ਰੱਖੇ ਗਏ। ਤੇ ਦੂਜੀ ਗੱਲ ਕਰਦਾ ਮੈਂ ਲਾਅ ਐਂਡ ਆਰਡਰ ਦੀ। ਪੰਜਾਬ ਦੇ ਵਿੱਚ ਆਏ ਦਿਨ ਸ਼ਰੇਆਮ ਵਾਰਦਾਤਾਂ ਹੋ ਰਹੀਆਂ ਗੈਂਗਸਟਰ ਦੇ ਨਾਂ ਤੇ। ਜਿਹੜੇ ਅੱਜਕੱਲ੍ਹ ਪੰਜਾਬ ਦੇ ਵਿੱਚ ਭੀਖ ਮੰਗੇ, ਭੁੱਖ ਮਰੇ ਲੋਕ ਨੇ, ਇਹ ਜਿਹੜੇ ਅਸਲਾ ਚੱਕੀ ਫਿਰਦੇ ਨੇ ਨਜਾਇਜ਼ ਪੰਜਾਬ ਦੇ ਵਿੱਚ, ਆਏ ਦਿਨ ਕਿਸੇ ਨਾ ਕਿਸੇ ਨੂੰ ਮੌਤ ਦੇ ਘਾਟ ਉਤਾਰ ਰਹੇ ਨੇ। ਇਹ ਕੌਣ ਕਰਵਾ ਰਿਹਾ?
ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੀ ਕਿੱਡੀ ਵੱਡੀ ਘਟਨਾ ਹੈ, ਚਾਰ ਵਿਅਕਤੀਆਂ ਨੂੰ ਸ਼ਰੇਆਮ ਮੋਟਰਸਾਈਕਲ ਤੇ ਆ ਕੇ ਮੁੰਡੇ ਗੋਲੀਆਂ ਮਾਰ ਕੇ ਮਾਰ ਜਾਂਦੇ ਨੇ। ਕਿੱਥੇ ਗਿਆ ਤੁਹਾਡਾ ਲਾਅ ਐਂਡ ਆਰਡਰ? ਕਿੱਥੇ ਗਏ ਤੁਹਾਡੀਆਂ ਵੱਡੀਆਂ ਵੱਡੀਆਂ ਗੱਲਾਂ? ਉਹ ਤੋਂ ਬਾਅਦ ਅੱਜ ਦੀ ਖਬਰ ਦੇਖ ਲਓ, ਅੱਜ ਫੇਰ ਦੇਖ ਲਓ, ਪਿਓ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਦੀ ਤਾਂ ਮੌਤ ਹੋ ਗਈ ਸੀ, ਸ਼ਾਇਦ ਦੂਜਾ ਪਰਮਾਤਮਾ ਕਰੇ ਬਚ ਜੇ ਉਹ, ਜਦੋਂ ਤੱਕ ਮੈਂ ਖਬਰ ਦੇਖੀ ਸੀ। ਨਾ ਨਸ਼ਾ ਖਤਮ ਹੋਇਆ, ਨਾ ਤੁਹਾਡਾ ਲਾਅ ਐਂਡ ਆਰਡਰ ਤੁਸੀਂ ਮੇਨਟੇਨ ਉਹਨੂੰ ਸੈੱਟ ਕਰਕੇ ਰੱਖ ਸਕੇ। ਤੁਹਾਡੇ ਵਾਅਦੇ ਕਿੱਥੇ ਗਏ ਅੱਜ ਉਹ? ਕਿਸੇ ਪਾਸੇ ਨੂੰ ਲਾ ਲਓ। ਹੁਣ ਤੁਸੀਂ ਬਿਜਲੀ ਦੇ ਰੇਟ ਵੀ ਦੁਬਾਰਾ ਚੱਕ ਰਹੇ ਹੋ, ਡੀਜ਼ਲ ਪੈਟਰੋਲ ਤੇ ਵੀ ਤੁਸੀਂ ਵੈਟ ਵਧਾ ਰਹੇ ਹੋ। ਕੋਈ ਇੱਕ ਗੱਲ ਦੱਸ ਦਿਓ, ਮੈਂ ਜਿੰਨੇ ਵੀ ਇਹਨਾਂ ਦੇ, ਚਾਹੇ ਉਹ ਵਰਕਰ ਨੇ, ਚਾਹੇ ਮੰਤਰੀ ਨੇ, ਚਾਹੇ ਐਮਐਲਏ ਨੇ, ਚਾਹੇ ਸੀਐਮ ਪੰਜਾਬ ਹੈ, ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ ਨਸ਼ਾ ਖਤਮ ਹੁਣ ਤੱਕ ਕਿਉਂ ਨਹੀਂ ਕੀਤਾ? ਕਿੱਥੇ ਗਏ ਬੜੇ ਬੜੇ ਵਾਅਦੇ ਤੁਹਾਡੇ? ਉਹ ਤੋਂ ਬਾਅਦ ਤੁਸੀਂ ਗੱਲ ਕੀਤੀ ਸੀ, ਚੋਰੀਆਂ ਇੰਨੀਆਂ ਕੁ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਦੱਸਣਾ ਜਿਹੜਾ ਮੈਂ ਤਾਂ ਹੈਰਾਨ ਆ। ਸਾਡੇ ਰੋਪੜ ਦੇ ਵਿੱਚ ਪਿੱਛੇ ਜਿਹੇ ਇੰਨੀ ਵੱਡੀ ਚੋਰੀ ਹੋਈ ਸੀ ਇੱਕ, ਮੈਂ ਹੈਰਾਨ ਹੋ ਗਿਆ ਦੇਖ ਕੇ ਮੋਬਾਈਲ ਸ਼ਾਪ ਤੇ। ਚੋਰੀਆਂ ਲਾ ਲਓ, ਆਏ ਦਿਨ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਜਦੋਂ ਤੱਕ ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਕਹਿੰਦਾ ਹੁੰਦਾ ਕਿ ਪੰਜਾਬ ਨੂੰ ਲੋੜ ਹੈ ਡੀਜੀਪੀ ਸਰਦਾਰ ਕੇਪੀਐਸ ਗਿੱਲ ਵਰਗੇ ਡੀਜੀਪੀ ਦੀ ਔਰ ਮੁੱਖ ਮੰਤਰੀ ਸ਼ਹੀਦੇ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਵਰਗੇ ਮੁੱਖ ਮੰਤਰੀ ਦੀ। ਜਦੋਂ ਤੱਕ ਤੁਸੀਂ ਜਿਹੜੇ ਕ੍ਰਿਮੀਨਲ ਹੈ ਨਾ, ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਉਦੋਂ ਦੀ ਨਹੀਂ ਦਿੰਦੇ, ਉਦੋਂ ਤੱਕ ਕੁਝ ਨਹੀਂ ਹੋਣਾ। ਇਹ ਗੋਲੀਆਂ ਮਾਰ ਜਾਂਦੇ ਨੇ, ਬੰਦੇ ਮਾਰ ਜਾਂਦੇ ਨੇ, ਜਦੋਂ ਤੱਕ ਇਹਨਾਂ ਦੇ ਐਨਕਾਊਂਟਰ ਨਹੀਂ ਕੀਤੇ ਜਾਂਦੇ ਘਰਾਂ 'ਚ ਵੜ ਕੇ, ਜਿੱਥੇ ਲੁਕਦੇ ਆ ਜਾ ਕੇ ਭੱਜ ਕੇ, ਉਦੋਂ ਤੱਕ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਨਹੀਂ ਹੋਣੀ। ਅੱਜ ਪੰਜਾਬ ਦੇ ਵਿੱਚ ਸ਼ਾਮ ਨੂੰ ਜਦੋਂ ਹਨੇਰਾ ਹੋ ਜਾਂਦਾ, ਲੋਕ ਘਰਾਂ ਤੋਂ ਨਿਕਲਣ ਤੋਂ ਡਰਦੇ ਨੇ। ਇਹ ਟੁੱਚੇ ਜਿਹੜੇ ਗੈਂਗਸਟਰ ਨੇ, ਕਤੀੜਾਂ ਜਿਹੜੀਆਂ, ਇਹ ਚੋਰ ਜਿਹੜੇ ਵਾਰਦਾਤਾਂ ਕਰ ਰਹੇ ਨੇ, ਇਹਨਾਂ ਤੋਂ ਡਰ ਦੇ ਕਾਰਨ। ਸੋ ਮੈਂ ਬੇਨਤੀ ਕਰਦਾ ਤੁਹਾਨੂੰ, ਸੀਐਮ ਸਾਹਿਬ ਨੂੰ, ਕਿ ਆਪਣੇ ਜਿਹੜੇ ਕੀਤੇ ਹੋਏ ਵਾਅਦੇ ਸੀ ਉਹ ਪੂਰੇ ਕਰੋ। ਚਲੋ ਸੁਣਾ ਤਾਂ ਸਾਰੇ ਦਿੰਦੇ ਕਿ ਅਸੀਂ ਆਹ ਕੀਤਾ, ਅਸੀਂ ਆਹ ਕੀਤਾ। ਪ੍ਰੈਕਟੀਕਲੀ ਮੈਂ ਕਹਿੰਦਾ ਜਿਹਨਾਂ ਜੋ ਕੀਤਾ ਸਭ ਨੂੰ ਪਤਾ ਹੀ ਆ। ਤੁਸੀਂ, ਮੈਂ ਯਾਦ ਦੁਬਾਰਾ ਕਰਾਉਣਾ ਚਾਹੁੰਦਾ ਕਿ ਤੁਸੀਂ ਕਿਹਾ ਸੀ ਅਸੀਂ ਹੋਰ ਜਿਹੜੇ ਸਾਡੇ ਇਸ਼ਤਿਹਾਰ ਨਹੀਂ, ਸਾਡੇ ਕੰਮ ਬੋਲਣਗੇ। ਤੁਹਾਡੇ ਕੰਮ ਘੱਟ, ਇਸ਼ਤਿਹਾਰ ਵੱਧ ਬੋਲ ਰਹੇ ਨੇ। ਔਰ ਲਾਅ ਐਂਡ ਆਰਡਰ ਤਾਂ ਤੁਸੀਂ ਛੱਡ ਦਿਓ ਗੱਲਾਂ, ਇੰਨੀ ਕੁ ਬੁਰੀ ਤਰ੍ਹਾਂ ਜਿਹੜਾ ਮਤਲਬ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨਾ, ਦਿਸਦਾ ਹੀ ਨਹੀਂ ਕਿਤੇ ਕਿ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਵੀ ਹੈਗੀ ਹੈ। ਆਏ ਦਿਨ ਯਾਰ ਮੈਂ ਯੂਪੀ ਬਿਹਾਰ 'ਚ ਸੁਣਦਾ ਸੀ ਕਦੇ ਇਹੋ ਜਿਹੇ ਵਾਰਦਾਤਾਂ ਕਿ ਉੱਥੇ ਇੰਨੇ ਬੰਦੇ ਮਾਰ ਦਿੱਤੇ, ਐ ਹੋ ਗਿਆ, ਜਾਅਲੀ ਅਸਲੇ ਨਾਲ ਇਹ ਹੋ ਗਿਆ, ਉਹ ਹੋ ਗਿਆ। ਪਰ ਦੁੱਖ ਦੀ ਗੱਲ ਹੈ, ਅੱਜ ਯੂਪੀ ਬਿਹਾਰ ਦੇ ਹਾਲਾਤ ਸੁਧਰ ਗਏ ਨੇ।
ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੇ ਇੱਕ, ਮੈਂ ਕਹਿੰਦਾ ਉਹ ਨਰਕ ਵਾਲਾ ਕੰਮ ਸੀ ਜਿੱਦਾਂ ਪਹਿਲਾਂ ਉੱਥੇ, ਅੱਜ ਸਵਰਗ ਬਣਾ ਦਿੱਤਾ। ਪਰ ਅੱਜ ਦੁੱਖ ਦੀ ਗੱਲ ਹੈ, ਪੰਜਾਬ ਜਿਹੜਾ ਸਾਡਾ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਹੁਣ ਦੁਬਾਰਾ ਫੇਰ ਉਹ ਨੀਚੇ ਨੂੰ ਹੀ ਜਾ ਰਿਹਾ ਸਾਰਾ ਕੰਮ। ਸੋ ਮੇਰੀ ਬੇਨਤੀ ਹੈ ਕਿ ਆਪਣੇ ਵਾਅਦਿਆਂ ਨੂੰ ਯਾਦ ਕਰੋ, ਜੋ ਤੁਸੀਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ, ਯਾਦ ਕਰੋ ਉਹਨਾਂ ਨੂੰ। ਸੋ ਜਿਹੜੇ ਆ ਉਹ ਸਾਰੇ ਇਕੱਲੇ ਇਕੱਲੇ ਵਾਅਦੇ ਨੂੰ ਪੂਰਾ ਕਰੋ। ਲਾਅ ਐਂਡ ਆਰਡਰ ਜਿਹੜਾ ਹੈ ਬਿਲਕੁਲ ਫੇਲ ਹੈ। ਚੋਰੀਆਂ, ਡਕੈਤੀਆਂ, ਕਤਲੇਆਮ ਪੰਜਾਬ ਦੇ ਵਿੱਚ ਇੰਨਾ ਕੁ ਹੋ ਗਿਆ, ਗੱਲ ਛੱਡ ਦਿਓ। ਤੁਸੀਂ ਕਿਹਾ ਸੀ ਕਿ ਸਭ ਨੂੰ ਹੱਕ ਹੈ ਸਵਾਲ ਕਰਨ ਦਾ, ਸਵਾਲ ਕਰੋ, ਅਸੀਂ ਜਵਾਬ ਦੇਵਾਂਗੇ। ਪਰ ਜਦੋਂ ਅਸੀਂ ਸਵਾਲ ਕਰਦੇ ਹਾਂ, ਸਾਡੇ ਨਾਲ ਉਲਟਾ ਹੀ ਹੋ ਜਾਂਦਾ ਪੰਜਾਬ ਦੇ ਵਿੱਚ। ਸਾਨੂੰ ਸਵਾਲ ਕਰਨ ਦਾ ਵੀ ਹੁਣ ਹੱਕ ਨਹੀਂ ਰਹਿ ਗਿਆ, ਜੋ ਕਿ ਦੁੱਖ ਦੀ ਗੱਲ ਹੈ। ਸੋ ਮੈਂ ਦੁਬਾਰਾ ਹੀ ਬੇਨਤੀ ਕਰੂੰਗਾ ਕਿ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਯਾਦ ਕਰੋ, ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਓ। ਇਹ ਜਿਹੜੇ ਚੋਰ ਨੇ, ਡਕੈਤ ਨੇ, ਗੈਂਗਸਟਰ ਨੇ, ਇਹਨਾਂ ਨੂੰ ਨੱਥ ਪਾਓ। ਜੋ ਤੁਹਾਨੂੰ ਲੋਕਾਂ ਨੇ ਤੁਹਾਡੇ ਤੇ ਭਰੋਸਾ ਕਰਕੇ, ਉਮੀਦ ਕਰਕੇ ਤੁਹਾਨੂੰ ਸੱਤਾ ਤੇ ਲਿਆਂਦਾ ਸੀ, ਉਹ ਤੇ ਖਰੇ ਉਤਰੋ। ਜੈ ਹਿੰਦ, ਵੰਦੇ ਮਾਤਰਮ।